ਲੈ, ਅੱਜ ਤਾਂ ਝਾੜੂ ਨੂੰ ਵੀ ਕਵੇਲਾ ਹੋ ਗਿਆ। ਪਹਿਲਾਂ ਰੋਟੀ ਬਣਾਉਣ ਲੱਗ ਗਈ, ਮੈਂ ਕਿਹਾ ਚੱਲ ਰੋਟੀ ਬਣਾ ਦਨੀ ਆ ਪਹਿਲਾਂ, ਬਾਅਦ ਚ ਝਾੜੂ ਪੋਚਾ ਕਰ ਦੂੰਗੀ। ਧੁੱਪ ਚੜ ਗਈ। ਚੱਲ ਹੁਣ ਬਸ ਝਾੜੂ ਲੱਗ ਗਿਆ, ਫਟਾਫਟ ਪੋਚਾ ਲਾ ਦੂੰਗੀ। ਆ ਮੱਖੀਆਂ ਆਈਆਂ ਬਾਹਲੀਆਂ ਜ਼ਿਆਦੇ ਹੋ ਰਹੀਆਂ।
ਹਰਪ੍ਰੀਤ, ਕੀ ਕਰਦੀ ਆ?
ਕੁਛ ਨਹੀਂ ਮੰਮੀ, ਬਸ ਝਾੜੂ ਲਾ ਰਹੀ ਸੀ।
ਮੈਂ ਤਾਂ ਇਹ ਕਹਿੰਦੀ ਅੱਜ ਤੇਰੀ ਨਣਦ ਨੇ ਆਉਣਾ ਆ।
ਅੱਛਾ ਜੀ।
ਉਹਦੇ ਵਾਸਤੇ ਰੋਟੀ ਪਾਣੀ ਵਧੀਆ ਬਣਾ ਲਈ।
ਕੋਈ ਨਾ ਮੰਮੀ ਜੀ, ਬਣਾ ਦੂੰਗੀ।
ਕਿਤੇ ਪਿਛਲੀ ਵਾਰ ਵਾਂਗੂ ਮਾਰੇਂਗੀ ਚੱਕ ਕੇ ਮੂੰਗੀ ਮੱਥੇ।
ਮੰਮੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਬਣਾ ਦੂੰਗੀ। ਦੀਦੀ ਨੂੰ ਕੀ ਪਸੰਦ ਆ, ਤੁਸੀਂ ਮੈਨੂੰ ਦੱਸ ਦਿਓ।
ਨਹੀਂ, ਐਵੇਂ ਕਰੀ, ਉਹਦੇ ਵਾਸਤੇ ਮਟਰ ਪਨੀਰ ਦੀ ਸਬਜ਼ੀ ਬਣਾ ਲਈ।
ਠੀਕ ਆ ਮੰਮੀ।
ਮਿੱਠੇ 'ਚ ਉਹਨੂੰ ਖੀਰ ਪਸੰਦ ਆ।
ਠੀਕ ਆ ਜੀ।
ਕਾਜੂ ਬਦਾਮ ਪਾ ਕੇ ਉਹ ਬਣਾ ਲਈ ਵਧੀਆ ਜੀ।
ਠੀਕ ਆ ਮੰਮੀ, ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਦੂੰਗੀ ਜੀ। ਮੈਂ ਸਬਜ਼ੀ ਵੀ ਵਧੀਆ ਬਣਾ ਦੂੰਗੀ ਮਟਰ ਪਨੀਰ ਦੀ ਤੇ ਖੀਰ ਵੀ ਬਣਾ ਦੂੰਗੀ ਵਧੀਆ ਜੀ, ਕਾਜੂ ਬਦਾਮ ਪਾ ਕੇ। ਠੀਕ ਆ ਜੀ।
ਚੱਲ ਚੰਗਾ, ਨਿਮੇੜ ਲੈ ਕਦਾ ਕਦ, ਕਿਤੇ ਇੱਥੇ ਹੱਥ ਜੇ ਮਾਰੀ ਜਾਵੇਂਗੀ, ਆਉਣ ਵਾਲੀ ਹੋਣੀ ਉਹ।
ਕੋਈ ਨਾ ਮੰਮੀ ਜੀ, ਮੈਂ ਝਾੜੂ ਲਾ ਲਾਂ ਬਸ, ਫੇਰ ਬਣਾਉਣੀ ਆ।
ਆਹੋ।
ਲੈ ਫਟਾਫਟ ਝਾੜੂ ਲਾ ਕੇ, ਪੋਚਾ ਲਾ ਕੇ ਫੇਰ ਦਾਲ ਸਬਜ਼ੀ ਬਣਾਵਾਂ।
ਲੈ ਕਿਹੜਾ ਟਾਈਮ ਹੋ ਗਿਆ, ਹਾਲ ਤੱਕ ਨਹੀਂ ਆਈ ਹੈਗੀ। ਕਿਤੇ ਬੱਸ ਬੁੱਸ ਨਾ ਲੰਘ ਗਈ ਹੋਵੇ। ਚੱਲ ਲੈ, ਕਹਿੰਦੀ ਆਏ ਜਾਊਗੀ।
ਗੇਟ ਵੀ ਖੁੱਲ੍ਹਾ ਹੀ ਛੱਡ ਰੱਖਿਆ, ਕੋਈ ਦੀਂਦਾ ਵੀ ਨਹੀਂ ਹੈਗਾ।
ਕੌਣ ਆ?
ਲੈ ਆ ਬੈਠੀ ਆ ਮੰਮੀ ਦਾ।
ਲੈ ਉਹ ਆਉਂਦੀ ਆ ਤੁਰੀ ਮੇਰੀ ਧੀ ਤਾਂ। ਹਾਏ ਹਾਏ, ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਚੜਿਆ, ਮੇਰੀ ਧੀ ਦਾ ਪੇਕੇ ਆਉਣ ਨੂੰ ਦਿਲ ਕਰਿਆ ਜਿਹੜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋ ਠੀਕ ਹੈ ਪੁੱਤ?
ਹਾਂ ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਹੈ, ਮੈਂ ਤਾਂ ਤੈਨੂੰ ਉਡੀਕਣ ਲੱਗ ਰਹੀ ਸੀ ਪੁੱਤ ਬੈਠੀ।
ਅੱਛਾ, ਉਹ ਮੇਰੀ ਵੀ ਬੱਸ ਲੇਟ ਹੋ ਗਈ ਅੱਜ।
ਹੋਰ ਮੈਂ ਤਾਂ ਇਹ ਕਹਿੰਦੀ ਮੈਂ ਕਿਤੇ ਬੱਸ ਬੁੱਸ ਨਾ ਲੰਘ, ਬਹਿ ਜਾ ਪੁੱਤ, ਮੈਂ ਕਿਤੇ ਬੱਸ ਬੁੱਸ ਨਾ ਲੰਘ ਗਈ ਹੋਵੇ।
ਹਾਂ ਕੋਈ ਨਾ। ਹੋਰ ਤੁਸੀਂ ਠੀਕ ਹੋ?
ਹਾਂ ਠੀਕ ਹੈ ਪੁੱਤ, ਤੂੰ ਦੱਸ, ਹੋਰ ਠੀਕ ਨੇ ਸਾਰੇ ਘਰੇ?
ਹਾਂ ਵਧੀਆ, ਠੀਕ ਠੀਕ ਠਾਕ, ਵਧੀਆ ਜੀ ਸਾਰੇ।
ਹੋਰ ਜਵਾਕ ਜੱਲੇ ਸਾਰੇ, ਪ੍ਰਾਹੁਣਾ? ਚੱਲ ਵਧੀਆ ਪੁੱਤ। ਕੋਈ ਨਾ ਪੁੱਤ, ਤੂੰ ਪਿਛਲੀਆਂ ਗੱਲਾਂ ਛੱਡ ਸਾਰੀਆਂ, ਐਤਕੀ ਤੇਰਾ ਸਾਰਾ ਗੁੱਸਾ ਗਿੱਲਾ ਦੂਰ ਕਰਕੇ ਨਾ ਤੈਨੂੰ ਐਨ ਮੈਂ ਖੁਸ਼ ਕਰਕੇ ਸਹੁਰੀ ਭੇਜੂੰਗੀ।
ਮੰਮੀ, ਤੁਸੀਂ ਕਿਹੜੇ ਗੁੱਸੇ ਗਿਲੇ ਦੀਆਂ ਗੱਲਾਂ ਕਰਦੇ ਹੋ? ਜਿਹੜੀ ਨਾਲ ਮੇਰੀ ਨਾਰਾਜ਼ਗੀ ਆ, ਉਹ ਤਾਂ ਮੈਨੂੰ ਹਾਲੇ ਤੱਕ ਮਿਲਣ ਵੀ ਨਹੀਂ ਆਈ ਹੈਗੀ, ਚਾਹ ਪਾਣੀ ਤਾਂ ਦੂਰ ਦੀ ਗੱਲ ਆ।
ਹਾਏ ਮੇਰੀ ਬੌਲੀ ਧੀ, ਕਹੀ ਜਿਹੀਆਂ ਗੱਲਾਂ ਕਰਦੀ ਆਂ ਤੂੰ, ਮੈਂ ਉਹਨੂੰ ਹੁਣੇ ਬੁਲਾਉਣੀ ਆ। ਹਰਪ੍ਰੀਤ, ਨਹੀਂ ਹਰਪ੍ਰੀਤ
ਹਾਂਜੀ ਮੰਮੀ।
ਪੁੱਤ, ਬਾਹਰੇ ਆ, ਪਾਣੀ ਧਾਣੀ ਲੈ ਕੇ ਆ, ਤੇਰੀ ਨਣਦ ਆਈ ਬੈਠੀ ਆ ਕਾਦੀ।
ਆਉਣੀ ਆ ਜੀ।
ਮੰਮੀ, ਵੀਰਾ ਨਹੀਂ ਦੀਂਦਾ?
ਆ ਹੁਣ ਤਾਂ ਉਰੀ ਤੀ ਪੁੱਤ, ਹਾਂ ਨੀ ਬਾਹਰ ਨੂੰ ਲੰਘ ਗਿਆ।
ਅੱਛਾ।
ਸਤਿ ਸ਼੍ਰੀ ਅਕਾਲ ਦੀਦੀ।
ਉਰੇ ਪਾ ਲੰਘ ਗਿਆ ਹੋਣਾ ਕਿਸੇ ਪਾਸੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਠੀਕ ਠਾਕ, ਵਧੀਆ ਜੀ। ਤੁਸੀਂ ਦੱਸੋ ਕਿਵੇਂ ਹੋ?
ਮੈਂ ਵੀ ਵਧੀਆ, ਠੀਕ ਆ।
ਹੋਰ ਸਹੁਰੇ ਕਿਵੇਂ ਸੀ ਦੀਦੀ ਸਾਰੇ?
ਠੀਕ ਤੇ ਹੁਣ ਤੱਕ ਤਾਂ ਉਰੇ ਪਤਾ ਨਹੀਂ ਕਿਹੋ ਜਿਹਾ ਹਾਲ ਹੋਊਗਾ।
ਨਹੀਂ ਤੂੰ ਛੱਡ, ਚਾਹ ਦੀ ਘੁੱਟ ਬਣਾ ਲੈ, ਐਡੀ ਦੂਰੋਂ ਆਈ ਐ ਨਾ, ਕਿੰਨੇ ਚਿਰ ਬਾਅਦ ਆਈ ਐ ਜਵਾਕੜੀ, ਇੱਥੇ ਹੀ ਖੜੀ ਗੱਲਾਂ ਵੇਚੀ ਜਾਵੇਂਗੀ।
ਕੋਈ ਨਾ ਮੰਮੀ ਜੀ, ਮੈਂ ਬਣਾ ਲਿਆਉਣੀ ਆ।
ਚੱਲਿਆ ਚਾਹ ਦੀ ਘੁੱਟ ਬਣਾ ਕੇ।
ਆ ਗਲਾਸ ਤਾਂ ਲੈ ਜਾਓ, ਗਲਾਸ ਉਰੀ ਛੱਡ ਗਏ।
ਡੈਡੀ ਵੀ ਨਹੀਂ ਦਿੰਦੇ?
ਤੇ ਡੈਡੀ ਕਿਸੇ ਨਾਲ ਕੰਮ ਗਿਆ ਪੁੱਤ ਅੱਜ, ਉਹ ਨਿੜਬੇ।
ਅੱਛਾ।
ਆ ਜਾਊਗਾ ਹੁਣ।
ਠੀਕ ਆ।
ਉਹ ਤਾਂ ਬਹੁਤ ਟਾਈਮ ਦਾ ਗਿਆ ਹੋਇਆ।
ਹਾਂ, ਤੁਸੀਂ ਉਰੇ ਬਾਹਰ ਹੀ ਬੈਠੇ ਹੋ?
ਬਸ ਮੈਂ ਉਹੀ ਬੈਠ ਗਈ ਪੁੱਤ, ਇੱਥੇ ਹਵਾ ਹੀ ਚੱਲਦੀ ਤੀ, ਅੱਜ ਮੌਸਮ ਜਿਹਾ ਠੀਕ ਤੀ। ਮੈਂ ਤਾਂ ਉਸ ਤੇਰੀ ਚ ਬੈਠੀ ਤੀ ਪੁੱਤ, ਮੈਂ ਮੇਰੀ ਧੀ ਆਊਗੀ ਅੱਜ।
ਹਾਂ, ਇਹ ਤਾਂ ਹੈਗਾ। ਮੰਮੀ, ਚੰਗਾ ਹੋਇਆ ਸੋਨੇ ਇਹਨੂੰ ਛੇਤੀ ਭੇਜਤਾ, ਨਹੀਂ ਇਹਨੂੰ ਦੇਖ ਦੇਖ ਕੇ ਤਾਂ ਮੈਨੂੰ ਪੁਰਾਣੀਆਂ ਗੱਲਾਂ ਯਾਦ ਆਈ ਜਾਂਦੀਆਂ ਨੇ।
ਨਹੀਂ, ਤੈਨੂੰ ਹੁਣੇ ਤਾਂ ਮੈਂ ਕਹਿ ਕੇ ਹਟੀ ਆਂ ਵੀ ਤੂੰ ਪੁਰਾਣੀਆਂ ਗੱਲਾਂ ਨੂੰ ਛੱਡ ਪੁੱਤ, ਤੇਰੇ ਸਾਰੇ ਗੁੱਸੇ ਗਿੱਲੇ ਦੂਰ ਕਰ ਦੂੰ, ਤੈਨੂੰ ਮੈਂ ਖੁਸ਼ ਕਰਕੇ ਤੋਰੂੰਗੀ ਸਹੁਰੇ ਘਰ।
ਮੰਮੀ, ਤੁਸੀਂ ਤਾਂ ਚਾਹੁੰਦੇ ਹੋ ਮੈਂ ਖੁਸ਼ ਰਹਾਂ, ਪਰ ਹੁਣ ਤੁਹਾਡੀ ਚੱਲਦੀ ਕਿੱਥੇ ਐ ਇਸ ਘਰ 'ਚ? ਹੁਣ ਤਾਂ ਤੁਹਾਡੀ ਨੂੰਹ ਦੀ ਚੱਲਦੀ ਐ ਇਸ ਘਰ ਵਿੱਚ, ਜਿਹੜੀ ਨੂੰ ਮੇਰੇ ਬਰਾਬਰ ਦਾ ਵਰਤਣਾ ਵੀ ਨਹੀਂ ਆਉਂਦਾ।
ਤੂੰ ਇਹ ਵਹਿਮ ਦਿਲ ਚੋਂ ਕੱਢ ਦੇ, ਅੱਜ ਵੀ ਮੇਰੀ ਇਸ ਘਰ 'ਚ ਓਨੀ ਓ ਚੱਲਦੀ ਆ ਜਿੰਨੀ ਪਹਿਲਾਂ ਚੱਲਦੀ ਤੀ। ਤੈਨੂੰ ਮੈਂ ਕਹਿ ਤਾ ਧੀਏ ਵੀ ਹੁਣ ਇਸ ਘਰ 'ਚੋਂ ਤੈਨੂੰ ਮੈਂ ਦੁਖੀ ਹੋ ਕੇ ਨੀ ਜਾਣ ਦਿੰਦੀ, ਤੈਨੂੰ ਐਨ ਪੂਰੀ ਖੁਸ਼ ਕਰਕੇ ਤੋਰੂੰਗੀ ਐਤਕੀ।
ਮੰਮੀ, ਮੈਂ ਵੀ ਜ਼ਿਆਦਾ ਗੱਲਾਂ ਨਹੀਂ ਕਰਦੀ ਹੈਗੀ। ਜੇ ਹੁਣ ਮੈਨੂੰ ਬੁਲਾਇਆ ਨਾ ਤੁਸੀਂ ਨੇ ਇੱਥੇ, ਤਾਂ ਮੈਨੂੰ ਪੂਰਾ ਖੁਸ਼ ਕਰਕੇ ਤੋਰਿਓ, ਪੂਰਾ ਸਮਾਨ ਦਿਓ, ਕਿਤੇ ਮੇਰੀ ਉੱਥੇ ਸਹੁਰੇ ਘਰੇ ਬੇਇੱਜ਼ਤੀ ਕਰਾ ਦਿਓ।
ਤੂੰ ਕਹੀ ਜਿਹੀਆਂ ਗੱਲਾਂ ਕਰਦੀ ਆਂ ਧੀਏ, ਤੇਰੀ ਨਹੀਂ ਬੇਇੱਜ਼ਤੀ ਹੋਣ ਦਿੰਦੀ ਮੈਂ। ਚੱਲ ਆਪਾਂ ਅੰਦਰ ਚੱਲੀਏ, ਉਰੇ ਤਾਂ ਗਰਮੀ ਹੋ ਰਹੀ ਆ।
ਚਲੋ ਠੀਕ ਆ ਮੰਮੀ, ਉਰੇ ਤਾਂ ਉਹ ਵੀ ਮੱਖੀਆਂ ਬਹੁਤ ਹੋ ਰਹੀਆਂ ਨੇ।
ਹੋਰ ਮੱਖੀਆਂ ਨੇ ਧੁੱਪ ਦੀ ਪੜਦਾ ਮਾਰਨ ਲੱਗ ਗਈ ਪੁੱਤ ਹੁਣ।
ਹੋਰ ਆ ਮੱਖ ਖਾਨਾ ਪਤਾ ਨਹੀਂ ਕਿੱਥੋਂ ਹੋ ਗਿਆ ਇੰਨਾ।
ਚੱਲ ਚੱਲ ਅੰਦਰ ਚਾਹ ਪੀ ਲਈ ਲਾਏ ਬੈਠ ਕੇ।
ਆਹੋ ਚਲ।
ਆ ਬੈਠਾ ਪਰਮਜੀਤ। ਪਰਮਜੀਤ, ਇੱਕ ਗੱਲ ਸੁਣ ਭਾਈ ਮੇਰੀ, ਮੇਰੀ ਧੀ ਇੰਨੇ ਟਾਈਮ ਬਾਅਦ ਆਈ ਆ, ਮੈਂ ਮਸਾਂ ਹਾੜੇ ਕੱਢ ਕੱਢ ਕੇ ਬੁਲਾਈ ਆ ਉਹ, ਐਤਕੀ ਉਹਦੇ ਦੇਣ ਲੈਣ 'ਚ ਕੋਈ ਕਮੀ ਨਾ ਰਹਿ ਜੇ।
ਨਾ ਮੰਮੀ, ਪਹਿਲਾਂ ਕਦੇ ਕਮੀ ਰਹੀ ਆ? ਆਪਾਂ ਤਾਂ ਜਿੰਨਾ ਦਿੰਨੇ ਆ ਲੋੜ ਤੋਂ ਵੱਧ ਦਿੰਨੇ ਆ ਉਹਨੂੰ ਨਾਲੇ।
ਤੇ ਮੈਨੂੰ ਸਾਰਾ ਪਤਾ ਆ ਤੇਰੀ ਜਨਾਨੀ ਕਿੰਨਾ ਕੁ ਦਿੰਦੀ ਆ ਮੇਰੀ ਧੀ ਨੂੰ। ਪਹਿਲਾਂ ਜਿਹੜਾ ਹੋਣਾ ਤੀ ਹੋ ਗਿਆ, ਐਤਕੀ ਮੈਂ ਉਹਨੂੰ ਪੂਰਾ ਖੁਸ਼ ਕਰਕੇ ਤੋਰਨਾ ਆ। ਤੁਹਾਨੂੰ ਸਾਰਾ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਉਹਦੀ ਜਠਿਆਣੀ ਆਪਦੇ ਪੇਕਿਆਂ ਤੋਂ ਕਿੰਨਾ ਕੁਛ ਲੈ ਕੇ ਆਉਂਦੀ ਆ। ਉਹਦੇ ਕਣੀ ਦੇਖ ਕੇ ਮੇਰੇ ਧੀ ਦੇ ਮਨ 'ਚ ਵੀ ਆਉਂਦੀ ਹੋਣੀ ਵੀ ਮੇਰੇ ਪੇਕੇ ਵੀ ਮੈਨੂੰ ਚੰਗੀ ਤਰ੍ਹਾਂ ਦੇ ਲੈ ਕੇ ਤੋਰਨ।
ਮੰਮੀ ਜੀ, ਤੁਸੀਂ ਆ ਕਹੀ ਜੀ ਗੱਲ ਕਰਦੇ ਹੋ? ਅਸੀਂ ਜਿਹੜਾ ਕੁਝ ਦੇਣਾ ਲੈਣਾ ਹੁੰਦਾ ਦੀਦੀ ਨੂੰ, ਸਾਰਾ ਕੁਝ ਸੋਨੂੰ ਤਾਂ ਪੁੱਛ ਕੇ ਦਿੰਦੇ ਲੈਨੇ ਆ। ਤੁਹਾਡੇ ਤੋਂ ਬਿਨਾਂ ਅਸੀਂ ਕਦੇ ਵੀ ਨਹੀਂ ਦੀਦੀ ਨੂੰ ਕੁਝ ਦਿੱਤਾ, ਸਾਰੇ ਸੋਨੂੰ ਪੁੱਛ ਕੇ ਫੇਰ ਦਿੰਨੇ ਆ।
ਨਹੀਂ ਤੂੰ ਬੱਸ ਕਰ ਜਾ, ਤੇਥੋਂ ਸਲਾਹ ਨਹੀਂ ਮੰਗੀ ਕੋਈ ਮੈਂ, ਲਾਗੀ ਸਲਾਹਾਂ ਦੇਣ ਮੈਨੂੰ। ਤੂੰ ਆਪਦੀਆਂ ਸਲਾਹਾਂ ਆਪਦੇ ਕੋਲੇ ਰੱਖ। ਨਾ ਤੂੰ ਗੱਲ ਸੁਣ ਮੁੰਡਿਆ ਮੇਰੀ, ਰੁਪਈਆ ਮੈਨੂੰ 10,000 ਦੇ ਦੇ, ਮੈਂ ਕੁੜੀ ਨੂੰ ਸਮਾਨ ਦਵਾ ਕੇ ਲਿਆਉਣਾ ਕੁੜੀ ਦੇ ਪਸੰਦ ਦਾ।
ਉਹ ਮੰਮੀ, 10,000 ਤਾਂ ਬਹੁਤ ਜ਼ਿਆਦੇ ਆ, 5000 ਤੱਕ ਤਾਂ ਠੀਕ ਤੀ, 5 ਤਾਂ ਮੈਂ ਦੇ ਸਕਦਾ। ਨਾਲੇ ਤੈਨੂੰ ਵੀ ਪਤਾ ਐਤਕੀ ਆਪਣੀ ਫਸਲ ਘੱਟ ਹੋਈ ਆ, ਉਹਦੇ ਕਰਕੇ ਮੇਰਾ ਵੀ ਹੱਥ ਥੋੜਾ ਤੰਗ ਚੱਲਦਾ।
ਵੀ ਤੇਰਾ ਤਾਂ ਹਰ ਟਾਈਮ ਦੀ ਇਹੀ ਕੰਮ ਆ, ਆਈ ਵਾਰੀ ਕਹਿ ਦੇਣਾ ਮੇਰਾ ਤਾਂ ਹੱਥ ਤੰਗ ਆ, ਹੱਥ ਤੰਗ ਆ। ਮੈਨੂੰ ਨਹੀਂ ਪਤਾ ਭਾਈ, ਜਿੱਥੋਂ ਮਰਜ਼ੀ ਲਿਆ ਦੇ, ਮੈਨੂੰ 10,000 ਰੁਪਇਆ ਲਿਆ ਕੇ ਦੇ ਦੇ। ਮੈਂ ਆਪਦੀ ਧੀ ਨੂੰ ਸਮਾਨ ਵਧੀਆ ਦੇ ਕੇ ਤੋਰਨਾ ਆ। ਮੈਂ ਇਹ ਨਹੀਂ ਚਾਹੁੰਦੀ ਵੀ ਗਾਹਾਂ ਮੇਰੀ ਧੀ ਆਪਦੇ ਸਹੁਰਿਆਂ ਤੋਂ ਗੱਲਾਂ ਸੁਣੇ।
ਕੋਈ ਨਹੀਂ ਮੰਮੀ, ਕਰਦਾ ਮੈਂ ਹੀਲਾ।
ਹੀਲਾ ਨਹੀਂ ਕਰਨਾ ਭਾਈ, ਮੈਨੂੰ ਤਾਂ ਪੈਸੇ ਚਾਹੀਦੇ ਨੇ, ਜਿੱਥੋਂ ਮਰਜ਼ੀ ਲਿਆ ਕੇ ਦੇ ਦੇ।
ਲੈ ਹਰਪ੍ਰੀਤ, ਕਮਾਲ ਆ ਮੰਮੀ ਵਾਲੀ, ਦੇਖੀ ਪਹਿਲਾਂ ਤਾਂ ਇਹ 5000 ਮੰਗਦੀ ਹੁੰਦੀ ਸੀ ਹਰ ਵਾਰ, ਹੁਣ ਇਹ 10 ਕਹਿਣ ਲੱਗ ਗਈ। ਨਾਲੇ ਹੁਣ ਮੰਮੀ ਨੂੰ ਪਤਾ ਤਾਂ ਹੈਗਾ ਆਪਣੀ ਕਬੀਲਦਾਰੀ ਦਾ, ਕਈ ਵਾਰੀ ਤਾਂ ਘਰੋਂ 100 ਰੁਪਇਆ ਵੀ ਨਿਕਲਦਾ ਹੈਗਾ, 10,000 ਮੈਂ ਕਿੱਥੋਂ ਲਿਆ ਕੇ ਦੇਊਂਗਾ?
ਉਹ ਤਾਂ ਮੈਨੂੰ ਵੀ ਪਤਾ ਜੀ ਵੀ ਆਪਣੇ ਐਤਕੀ ਹੱਥ ਤੰਗ ਆ, ਪਰ ਮੰਮੀ ਇਹ ਗੱਲ ਸਮਝਦੇ ਨਹੀਂ ਹੈਗੇ।
ਫਿਰ ਹੁਣ ਕਿੱਥੋਂ ਕਰਾਂ ਹੀਲਾ ਮੈਂ? ਪੁੱਛਣਾ ਪਊ ਮੈਂ ਤਾਂ ਕਿਸੇ ਦੋਸਤ ਮਿੱਤਰ ਨੂੰ ਪੈਸੇ ਹੁਣ।
ਚਲੋ ਕੋਈ ਨਾ, ਜਿਵੇਂ ਹੁਣ ਮੰਮੀ ਨੇ ਕਿਹਾ ਕਰਨਾ ਤਾਂ ਪਊਗਾ, ਨਹੀਂ ਤਾਂ ਆਪਾਂ ਨੂੰ ਇਹਨਾਂ ਨੇ ਤਾਨੇ ਮਾਰ-ਮਾਰ ਕੇ ਟਿਕਣ ਨਹੀਂ ਦੇਣਾ ਹੈਗਾ।
ਉਹ ਤਾਂ ਤੇਰੀ ਗੱਲ ਠੀਕ ਆ, ਮੇਰਾ ਸਿਰ ਦੁਖਣ ਲੱਗ ਰਿਹਾ, ਜਾਂ ਕਰ ਚਾਹ ਬਣਾ ਕੇ ਲਿਆ, ਫਿਰ ਮੈਂ ਜਾ ਕੇ ਆਉਣਾ ਕਿਸੇ ਕੋਲੇ।
ਕੋਈ ਨਾ, ਚਾਹ ਤਾਂ ਮੈਂ ਬਣਾ ਕੇ ਲਿਆਉਣੀ ਆ, ਤੁਸੀਂ ਪੁੱਛ ਲਿਓ ਆਪਣੇ ਕਿਸੇ ਦੋਸਤ ਮਿੱਤਰ ਤੋਂ।
ਉਹ ਕੋਈ ਨਹੀਂ, ਤਾਂ ਹੁਣ ਪੁੱਛੂਗੀ ਹੁਣ ਮੈਂ, ਜਦੋਂ ਇਹਨੇ ਤਾਂ ਕਹਿ ਤਾ ਮਾਂ ਨੇ ਹੁਣ ਵੀ ਹੀਲਾ ਕਰਕੇ ਦੇ, ਮੈਨੂੰ ਤਾਂ ਹੁਣ ਕਰਨਾ ਪਊਗਾ।
ਹੋਰ ਚਲੋ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ,
ਇਹਨੇ ਐ ਤਾਂ ਨਹੀਂ ਸੋਚਿਆ ਹੈਗਾ ਵੀ ਆਪਦੀ ਘਰ ਦੀ ਕਬੀਲਦਾਰੀ ਦੇਖ ਲੈ ਤੂੰ, ਵੀ ਘਰ ਆਪਣਾ ਕਿੱਥੇ ਚੱਲ ਰਿਹਾ।
ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਕਿਵੇਂ ਨਾ ਲਵਾਂ, ਹੋ ਜਾਂਦੀ ਆ। ਰੁਪਈਆ ਜੇਬ 'ਚ ਇੱਕ ਨਹੀਂ ਹੈਗਾ, ਇਹ ਤਾਂ ਕਹਿ ਤਾ ਲਿਆ ਦੇ 10,000 ਮੈਨੂੰ।
ਅੱਜ ਤਾਂ ਗਰਮੀ ਏ ਬਹੁਤ ਹੋ ਰਹੀ ਹੈ ਮੰਮੀ।
ਹੋਰ ਗਰਮੀ ਤਾਂ ਹੈਗੀ ਪੁੱਤ। ਹੁਣ ਖੁਸ਼ ਆ ਪੁੱਤ ਤੂੰ?
ਹੋਰ ਹਾਂ, ਮੈਂ ਤਾਂ ਬਹੁਤ ਖੁਸ਼ ਹਾਂ, ਅੱਜ ਤੁਸੀਂ ਨੇ ਸਾਰਾ ਸਮਾਨ ਮੇਰੀ ਮਰਜ਼ੀ ਦਾ ਦਵਾਇਆ।
ਮੈਂ ਤੈਨੂੰ ਕਿਹਾ ਪੁੱਤ ਲੈ ਲੈ ਜਿਹੜਾ ਲੈਣਾ ਤੈਂ, ਤੇਰੇ ਪਸੰਦ ਆਉਂਦਾ ਜਿਹੜਾ।
ਹੋਰ ਆਹ ਪਹੀ ਜੀ ਤਾਂ ਵਧੀਆ ਬਣ ਗਈ ਹਨਾ।
ਹਾਂ, ਇਹ ਤਾਂ ਵਧੀਆ ਬਣ ਗਈ ਪੁੱਤ। ਆਹ ਇੱਟਾਂ ਲਾ ਪਈਆਂ ਜਿਹੜੀਆਂ, ਇਹ ਵੀ ਲਾਉਣਗੇ ਨਾਲੀ ਤੇ, ਆਹ ਸਾਈਡਾਂ ਜਿਹੇ ਤੇ ਵੀ ਲਾਉਣਗੇ।
ਹੂੰ। ਹੋਰ ਅੱਜ ਤਾਂ ਗਰਮੀ ਏ ਬਹੁਤ ਜ਼ਿਆਦਾ ਪੈ ਰਹੀ ਆ।
ਗਰਮੀ ਤਾਂ ਬਹੁਤ ਆ ਪੁੱਤ, ਚੱਲ ਅੰਦਰ ਜਾ ਕੇ ਪੱਖੇ ਥੱਲੇ ਬਹਿ ਜਾ।
ਹੋਰ ਜਾਨ ਕੱਢਣਾ ਹੀ ਕਰ ਰੱਖੀ ਗਰਮੀ ਨੇ ਤਾਂ।
ਹੋਰ ਮੈਂ ਤਾਂ ਤੈਨੂੰ ਦੇਖ ਖੁੱਲ੍ਹ ਦੇਤੀ ਵੀ ਜਿਹੋ ਜਿਹਾ ਮਰਜ਼ੀ ਸਮਾਨ ਲੈ ਲੈ ਪੁੱਤ।
ਹੋਰ ਨਾ, ਮੈਂ ਤਾਂ ਬਹੁਤ ਖੁਸ਼ ਹਾਂ, ਸੋਨੇ ਇੰਨਾ ਸਮਾਨ ਦਵਾਇਆ ਸਾਰਾ, ਨਾ ਇਹ ਮੇਰੀ ਮਰਜ਼ੀ ਦਾ।
ਜੇ ਪੁੱਤ ਧੀ ਖੁਸ਼ ਹੋਵੇ, ਮਾਂ ਵੀ ਫਿਰ ਖੁਸ਼ ਹੁੰਦੀ ਆ।
ਹੋਰ ਇਹ ਤਾਂ ਹੈਗਾ ਹੀ ਆ।
ਹੈਂ, ਨਹੀਂ ਫਿਰ ਮਾਂ ਨੂੰ ਵੀ ਅੰਦਰੋਂ ਮਨ ਦੁਖੀ ਹੋ ਰਹਿੰਦਾ ਜੇ ਧੀ ਪੁੱਤ ਨਾਲ ਖੁਸ਼ੀ ਹੋਵੇ।
ਹਾਂ ਨਾ।
ਧੀਆਂ ਦਾ ਤਾਂ ਮਾਵਾਂ ਨੂੰ ਜ਼ਿਆਦਾ ਹੁੰਦਾ ਆ ਵੀ ਮੇਰੀ ਧੀ ਖੁਸ਼ੀ ਹੋਵੇ।
ਹੋਰ ਨਾ, ਬਹੁਤ ਵਧੀਆ ਕਰਿਆ ਤੁਸੀਂ ਨੇ।
ਚੱਲ ਆ ਪੁੱਤ ਅੰਦਰ ਬਹਿ ਜਾ, ਪੱਖੇ ਦੀ ਹਵਾ 'ਚ ਚਾਹ ਪਾਣੀ ਪੀ ਲੈ ਨਾਲੇ।
ਚਲ। ਹੋਰ
ਜਦੋਂ ਤੇ ਦੱਸਿਆ ਸੀ ਪੁੱਤ ਮੈਨੂੰ, ਕਹਿੰਦੀ ਮੇਰੀ ਦਰਾਣੀ ਇੰਨਾ ਸਮਾਨ ਲੈ ਕੇ ਆਉਂਦੀ ਐ ਵੀ ਸਾਰਾ ਟੱਬਰ ਸਿਫਤਾਂ ਕਰਦਾ ਉਹਦੀਆਂ। ਮੈਂ ਤਾਂ ਪੁੱਤ ਉੱਥੇ ਹੀ ਸੋਚ ਲਿਆ ਸੀ ਉਦੋਂ, ਮੈਂ ਜਦ ਤੂੰ ਆਵੇਂਗੀ ਨਾ, ਮੈਂ ਤੈਨੂੰ ਸਮਾਨ ਵੱਧੋ ਵੱਧ ਦਵਾਉਂਗੀ ਧੀਏ।
ਉਹ ਤਾਂ ਤੁਹਾਡੀ ਗੱਲ ਸਹੀ ਆ ਮੰਮੀ, ਜਿੰਨਾ ਚਿਰ ਤੁਸੀਂ ਜਿਉਂਦੇ ਹੋ ਓਨਾ ਟਾਈਮ ਤਾਂ ਜ਼ੋਰ ਪਾ ਕੇ ਤੁਸੀਂ ਮੈਨੂੰ ਸਮਾਨ ਦਵਾਈ ਜਾਓਗੇ, ਪਰ ਤੁਹਾਡੇ ਮਰਨ ਤੋਂ ਬਾਅਦ ਆ ਮੇਰੀ ਭਰਜਾਈ ਨੇ ਕਿੱਥੇ ਮੇਰੇ ਨਾਲ ਵਰਤਣਾ, ਮੈਨੂੰ ਕਿਹਨੇ ਸਮਾਨ ਦੇਣਾ?
ਪੁੱਤ, ਕੁਛ ਨਹੀਂ ਹੁੰਦਾ ਹੈਗਾ, ਜਿੰਨਾ ਚਿਰ ਮੈਂ ਹੈਗੀ ਆ ਜਿਉਂਦੀ, ਤੂੰ ਮੌਜਾਂ ਮਾਰ ਮੇਰੇ ਸਿਰ ਤੇ। ਨਾਲੇ ਰਹੀ ਗੱਲ ਮਗਰੋਂ ਦੀ, ਇਹ ਆਪੇ ਕਰਨਗੇ, ਕਰਨਗੇ ਕਿਉਂ ਨਹੀਂ? ਜਿੰਨਾ ਚਿਰ ਮੈਂ ਹੈਗੀ ਆ, ਚਾਹੇ ਕੁਛ ਮਰਜ਼ੀ ਹੋ ਜੇ, ਮੈਂ ਤੈਨੂੰ ਸਾਰਾ ਸਮਾਨ ਪੂਰਾ ਫੁੱਲ ਦਿਆ ਕਰੂੰਗੀ ਪੁੱਤ।
ਚੱਲ ਕੋਈ ਨਾ ਮੰਮੀ, ਦੇਖੀ ਜਾਊਗੀ ਜਿਹੋ ਜਿਹਾ ਟਾਈਮ ਆਊਗਾ ਕੀ ਬਣਦਾ।
ਨਾ ਤੈਨੂੰ ਮੈਂ ਕਹਿੰਦੀ ਪੁੱਤ, ਆਹ ਸਮਾਨ ਨਾ ਉਹਦਾ ਬੈਗ 'ਚ ਪਾ ਲਾ, ਜੇ ਤੇਰੀ ਭਰਜਾਈ ਨੇ ਦੇਖ ਲਿਆ ਨਾ, ਉਹ ਨੀਚ ਡੇਗੂਗੀ ਫਿਰ।
ਮੰਮੀ, ਸਮਾਨ ਤਾਂ ਮੈਂ ਬੈਗ ਵਿੱਚ ਪਾ ਲੈਣੀ ਆ, ਕਿਤੇ ਭਾਬੀ ਨਾ ਗੁੱਸੇ ਹੋ ਜੇ ਵੀ ਆਪ ਤਾਂ ਇੰਨਾ ਸਮਾਨ ਲੈ ਕੇ ਆਈ ਆ, ਮੇਰੇ ਵਾਸਤੇ ਕੁਝ ਵੀ ਨਹੀਂ ਲੈ ਕੇ ਆਈ ਹੈਗੀ।
ਨਹੀਂ, ਉਹਨੂੰ ਕੀ ਲਿਆਉਣਾ ਤੀ ਪੁੱਤ, ਨਾਲੇ ਗੁੱਸੇ ਹੋਣ ਨੂੰ, ਗੁੱਸੇ ਹੋਣ ਕਹਿੰਦੀ ਆ ਤੂੰ, ਗੁੱਸੇ ਨੂੰ ਕਿਹੜਾ ਮੈਂ ਕੋਈ ਚੋਰੀਆਂ ਦਵਾ ਰਹੀ ਆ? ਆਪਾਂ ਨੂੰ ਡਰ ਮਾਰ ਰਿਹਾ ਤਾਂ ਗੁੱਸਾ। ਉਹ ਕੀ ਉਹ ਕਰੂਗੀ? ਉਹ ਤਾਂ ਨੀਚ ਡੇਗੂਗੀ। ਤੂੰ ਬੈਗ 'ਚ ਪਾ ਲਾ ਆਪਦਾ।
ਉਹ ਤਾਂ ਹੈਗਾ, ਚੱਲ ਕੋਈ ਨਾ ਮੰਮੀ, ਮੈਂ ਰੱਖ ਦੇਣੀ ਆ ਅੰਦਰ।
ਆਹੋ, ਪਾ ਲਾ ਬੈਗ 'ਚ। ਅੰਦਰ ਰੱਖ ਦੇ।
ਅਲਮਾਰੀ 'ਚ ਰੱਖਿਆ ਨਹੀਂ ਆ।
ਹਾਂ, ਨਵਾਜ਼ 'ਚ ਰੱਖਿਆ, ਉਹ ਤਾਂ ਦੇਖ ਕੇ ਪੁੱਤ ਨੀਚੇ ਡੇਗੂਗੀ।
ਆਹੋ।
ਹਾਂ, ਹੋਰ ਕੀ ਉਹਨੇ ਕੋਈ ਉਹ ਕਰਨਾ, ਹਾਲੇ ਤੱਕ ਪਾਣੀ ਲੈ ਕੇ ਨਹੀਂ ਆਈ।
ਲੈ ਦੇਖ ਲਾ, ਮੈਂ ਕਿਹੜਾ ਮੰਮੀ ਨੂੰ ਐਂ ਕਹਿਣਾ ਸੀ ਵੀ ਇੰਨਾ ਸਮਾਨ ਕਾਹਤੋਂ ਦਵਾ ਕੇ ਲਿਆਏ ਦੀਦੀ ਨੂੰ, ਮੇਰੇ ਤੋਂ ਕਿੰਨੀ ਚੋਰੀ ਰੱਖਦੇ ਨੇ। ਨਾਲੇ ਪੈਸੇ ਤਾਂ ਇਹਨਾਂ ਨਹੀਂ ਦਿੱਤੇ ਨੇ। ਕਿੰਨਾ ਇਹਨਾਂ ਦੇ ਮਨ ਦੇ ਵਿੱਚ ਪਾਪ ਆ।
ਹਾਏ।
ਲਓ ਦੀਦੀ, ਪਾਣੀ ਲੈ ਲਓ।
ਲੈ।
ਜਾਏ ਬਾਜ਼ਾਰ?
ਜਾ ਆਏ, ਗਰਮੀ ਏ ਬਾਹਲੀ ਜ਼ਿਆਦਾ ਪੈ ਰਹੀ ਤੀ ਅੱਜ ਤਾਂ, ਬਸ ਚੱਕਰ ਆਉਣ ਵਾਲਾ ਹੋ ਗਿਆ।
ਅੱਛਾ, ਜੂਸ ਜਾਸ ਪੀ ਲੈਂਦੇ ਫਿਰ ਉੱਥੇ।
ਬਸ ਜੂਸ ਦਾ ਕਿੱਥੇ ਦੀ ਟਾਈਮ ਐ ਇੰਨਾ, ਸਮਾਨ ਏ ਲੈਣਾ ਤੀ ਜਿਹੜਾ।
ਚਲੋ ਵਧੀਆ, ਸਾਰਾ ਸਮਾਨ
ਕਿਹਾ ਤੀ ਮੈਂ ਤੇ ਇਹਨੂੰ, ਮੈਂ ਕੁਛ ਖਾ ਪੀ ਲੈ ਪੁੱਤ, ਤੇ ਕੁਛ ਨਹੀਂ ਖਾਧਾ ਹੈਗਾ।
ਮਿਲ ਗਿਆ ਸਾਰਾ ਸਮਾਨ?
ਸਮਾਨ ਮਿਲ ਗਿਆ, ਬਸ ਹੁਣ ਤੁਸੀਂ ਰੋਟੀ ਬਣਾ ਦਿਓ ਗਰਮ ਗਰਮ ਜੀ, ਭੁੱਖ ਲੱਗ ਰਹੀ ਆ।
ਕੋਈ ਨਾ ਦੀਦੀ, ਮੈਂ ਬਣਾ ਦਾਨੀ ਆ ਰੋਟੀ।
ਹਾਂ।
ਦੇਖ ਲਾ ਕਿਵੇਂ ਜੀ ਨੇ।
ਆਈ ਤਾਂ ਸਮਾਨ ਦੇਖਣ ਤੀ।
ਇਹ ਤਾਂ ਪੁੱਤ ਜੇ ਉਰੇ ਪਿਆ ਹੁੰਦਾ ਸਮਾਨ ਤੇ ਸੌ ਸੌ ਇੱਟਾਂ ਡੇਗਦੀ।
ਹੋਰ ਇਹ ਤਾਂ ਹੈਗਾ ਹੀ ਆ, ਤਾਂ ਹੀ ਤਾਂ ਪੁੱਛਦੀ ਤੀ ਵੀ ਜੂਸ ਪੀ ਲੈਂਦੇ।
ਹਾਂ, ਜੂਸ ਵੀ ਇਹ ਕੁਛ ਖਾ ਪੀ ਕਿਵੇਂ ਆਈਆਂ ਹੋਣਗੀਆਂ ਵੀ ਘਰੇ ਨੀ ਕੁਛ ਮੇਰੇ ਵਾਸਤੇ ਲਿਆਈਆਂ।
ਹਾਂ, ਤਾਂ ਹੀ ਪੁੱਛਦੀ ਤੀ। ਹੋਰ।
ਚੱਲ ਆ ਗਿਆ ਛੱਡ ਕੇ ਹੈਂ।
ਲੈ ਮਾਤਾ, ਛੱਡਿਆ ਮੈਂ ਭੈਣ ਨੂੰ।
ਚਾੜਿਆ ਪੁੱਤ?
ਹਾਂ, ਚਾੜਿਆ, ਬਸ ਬੱਸ ਲੱਗੀ ਖੜੀ ਤੀ, ਸੀਟ ਮਿਲ ਗਈ, ਮੈਂ ਬਿਠਾ ਕੇ ਆਇਆ ਉਹਨੂੰ ਤੇ ਕਈ ਨਾਲ।
ਚੱਲ ਕੋਈ ਨਾ ਪੁੱਤ, ਬਿਠਾਇਆ ਵਧੀਆ, ਟਾਈਮ ਨਾਲ ਘਰੇ ਪਹੁੰਚ ਜੂਗੀ ਆਪਦੇ।
ਹਾਂ ਹਾਂ, ਚੱਲ ਮੈਂ ਕੱਖ ਪਾ ਦਾਂ ਹੁਣ ਫਿਰ।
ਆ ਕੱਖ ਤਾਂ ਪਾ ਦੀ ਕੋਈ ਨਾ, ਬੈਠ ਪੁੱਤ ਮੇਰੇ ਕੋਲ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ ਮੈਂ।
ਗੱਲ ਤਾਂ ਕਰ ਲਾ, ਹਾਂ ਦੱਸ ਮਾਤਾ।
ਮੈਂ ਤੈਨੂੰ ਐ ਕਹਿੰਦੀ ਪੁੱਤ, ਜਿਹੜਾ ਆਪਣੇ ਉਹ ਕੱਪੜੇ ਆਏ ਲਵੇ ਚਾਦਰਾਂ ਦੀ ਦੁਕਾਨ ਨਹੀਂ ਹੈਗੀ ਖੱਦਰ ਬਣਾ ਰਹੇ ਦੀ, ਉਹਦੇ ਤੂੰ 4000 ਰੁਪਇਆ ਦੇਣਾ, ਤੇਰੀ ਭੈਣ ਨੇ ਚਾਦਰਾਂ ਲਈਆਂ ਤੀਆਂ, ਲੰਘਦਾ ਵੜਦਾ ਦੇ ਆਈ ਪੁੱਤ।
ਹਾਂ। ਹਾਂ ਹਾਂ। 4000 ਰੁਪਈਆ?
ਹਾਂ ਪੁੱਤ।
ਮਾਤਾ, ਤੈਨੂੰ ਮੈਂ 10,000 ਰੁਪਏ ਦਿੱਤਾ ਤੀ, ਉਹ ਵੀ ਲਾ ਕੇ ਜੇ 4000 ਹੋਰ ਉਧਾਰ ਕਰੇ ਤੁਸੀਂ।
ਵੀ ਉਹ ਚਾਦਰਾਂ ਪਸੰਦ ਆ ਗਏ ਤੇਰੀ ਭੈਣ ਦੇ।
ਉਹ ਐਂ ਤਾਂ ਸਾਰਾ ਬਾਜ਼ਾਰ ਪਿਆ, ਬਹੁਤ ਕੁਝ ਪਸੰਦ ਆਉਂਦਾ, ਹੱਥ ਵੀ ਦੇਖਣਾ ਆਉਂਦਾ ਆਪਦਾ।
ਤੂੰ ਮੇਰੇ ਨਾਲ ਜ਼ਿਆਦਾ ਗੱਲਾਂ ਨਾ ਮਾਰ, ਜਾਂਦਾ ਆਉਂਦਾ ਕਿਤੇ ਲੰਘਦਾ ਵੜਦਾ ਉਹਨੂੰ ਦੇ ਆਈ 4000 ਰੁਪਈਆ।
ਉਹ ਮੈਂ ਤਾਂ ਹੁਣ ਦੇ ਕੇ ਆਉਂਗਾ ਤੈਨੂੰ 10,000 ਰੁਪਏ। ਮੰਮੀ, ਮੈਂ ਕਿਸ ਤੋਂ ਲਿਆ ਕੇ ਦਿੱਤਾ ਤੀ ਉਹ, ਹਜੇ ਉਹ 10,000 ਵੀ ਦੇਣਾ ਅਗਲੇ ਦਾ ਮੈਂ।
ਵੇ ਫੇਰ ਕੀ ਹੋ ਗਿਆ?
ਕਾਹਨੂੰ ਹੋਇਆ ਕੁਛ ਹਜੇ, ਕਾਹਨੂੰ ਹੋਇਆ ਕੁਛ?
ਦੇਖ ਆਏ ਫਿਰ ਉਹ ਹੋ ਜਾਂਦੇ ਨੇ ਫਿਰ ਜਮੀ ਵੀ ਫੇਰ ਕੀ ਹੋ ਜੇ ਕੁੜੀ ਨੇ ਚਾਦਰਾਂ ਲੈ ਲਈਆਂ, 4000 ਰੁਪਇਆ ਹੋਰ ਦੇ ਦੇਗਾ, ਕੀ ਘਾਟ ਆਉਂਦੀ ਹੈਗਾ ਸੀ ਤੇਰੇ ਘਰੇ? ਵੇ ਕੁੜੀ ਪਤਾ ਕਿੰਨੀ ਖੁਸ਼ ਹੋ ਕੇ ਗਈ ਆ, ਸੋਡੇ ਨਾਂ ਨਿਕਲੂਗਾ ਵੀ ਮੇਰੇ ਭਾਈ ਭਰਜਾਈ ਨੇ ਦਵਾਇਆ। ਸੋਨੂੰ ਇਹ ਕਹੂਗੀ ਗਾਹਾਂ ਜਾ ਕੇ ਉਹ। ਨਾਲੇ ਐਵੇਂ ਨਹੀਂ ਕਿਸੇ ਸਿਆਣਿਆਂ ਨੇ ਕਿਹਾ ਹੈਗਾ ਵੀ ਧੀਆਂ ਦਿੱਤਾ ਤਾਂ ਫਲਦਾ ਦੁੱਗਣਾ ਤਿੱਗਣਾ ਹੋ ਕੇ ਫਲਦਾ ਪੁੱਤ, ਐਵੇਂ ਚੀਂ ਚੀਂ ਕਰਦੇ ਹੁੰਦੇ। ਜੇ 4000 ਰੁਪਇਆ ਲੱਗ ਗਿਆ ਫਿਰ ਕੀ ਹੋ ਗਿਆ?
ਉਹ ਚੱਲ ਕੋਈ ਨਹੀਂ ਮਾਤਾ, ਜਦੋਂ ਦਿੱਤਾ ਜਾਊਗਾ ਦੇਖਾਂਗੇ।
ਦੇਖਾ ਕਿਵੇਂ ਬੋਲਦਾ ਆ ਵੀ ਇੱਕ ਤਾਂ ਤੇਰੇ ਭੈਣ ਆ, ਉਹਨੂੰ ਵੀ ਦਿੰਦਾ ਹੋਇਆ ਮੱਥੇ ਵੱਟ ਪਾਉਣਾ ਤੂੰ।
ਚੱਲ ਠੀਕ ਆ ਮੰਮੀ, ਤੂੰ ਤਾਂ ਇੱਕ ਇੱਕ ਕਰਕੇ ਮੇਰਾ ਕੁੰਡਾ ਕਰਾਈ ਜਾਨੀ ਆ। ਚੱਲ ਪਰਮਜੀਤ ਸਿਆਂ, ਇਹ ਤਾਂ ਤੈਨੂੰ ਆਪਦਾ ਖਰਚਾ ਘਟਾਉਣਾ ਪਊਗਾ। ਇਹਨੇ ਤਾਂ ਐਤਕੀ ਮਾਤਾ ਨੇ 15 ਲਵਾਇਆ, ਅਗਲੀ ਵਾਰ ਤਾਂ 25 ਲਵਾਊ ਤੇਰਾ, ਤੈਨੂੰ ਹੀ ਲਾਉਣਾ ਪਊ ਕਰਜ਼ਾ ਫਿਰ ਇਹ ਸਾਰਾ।
ਮੈਨੂੰ ਇਹ ਮੁੰਡੇ ਸਮਝ ਨਹੀਂ ਆਉਂਦੀ ਵੀ ਇੱਕ ਤਾਂ ਧੀ ਭੈਣ ਆ ਤੇਰੇ, ਕੱਲੀ ਕੱਲੀ ਜਵਾਕੜੀ ਆ ਮੇਰੇ ਹੈ, ਉਸੇ ਪਿੱਛੇ ਜੇ 4000 ਰੁਪਇਆ ਵੱਧ ਲੱਗ ਗਿਆ ਕਿ ਬੰਬ ਡਿੱਗਿਆ ਜ਼ਹਿਰ ਦਾ, ਕਿਵੇਂ ਤੜਫ ਕੇ ਗਿਆ ਅੰਦਰ।
ਸਾਹਿਬ ਪੁੱਤ, ਅਗਲਾ ਕਹਿ ਦੂਗਾ ਊਂ ਤਾਂ ਮਾਂ ਪੁੱਤਾਂ ਨੇ ਇੰਨੀ ਟੌਰ ਕੱਢ ਰੱਖੀ ਆ, ਪੈਰਾਂ 'ਚ ਤਾਂ ਇਹਨੇ ਚੱਪਲਾਂ ਪਾ ਰੱਖੀਆਂ ਨੇ, ਦੱਸ।
ਮੰਮਾ ਜੀ, ਤੁਹਾਨੂੰ ਪਤਾ ਤਾਂ ਹੈਗਾ ਮੇਰੇ ਪੈਰ ਤੇ ਸੱਟ ਵੱਜ ਰਹੀ ਆ।
ਉਹ ਤਾਂ ਮੈਨੂੰ ਪਤਾ ਪੁੱਤ, ਸੈਂਡਲ ਤਾਂ ਪਾ ਲੈਂਦਾ ਫਿਰ।
ਫੇਰ ਵੀ ਮੇਰੇ ਦੁਖੂਗੀ ਸੱਟ ਫੇਰ ਵੀ।
ਲੈ ਕੋਈ ਵੀ ਨਹੀਂ ਦਿੰਦਾ ਹੈਗਾ। ਮੰਮੀ, ਮੰਮੀ, ਕੋਈ ਨਹੀਂ ਦਿੰਦਾ ਲੈ।
ਨੀ ਮੇਰੀ ਧੀ ਆ ਗਈ, ਹਾਏ ਹਾਏ ਮੈਂ ਮਰ ਜਾਂ, ਬੜੀ ਛੇਤੀ ਗੇੜਾ ਮਾਰਿਆ ਮੇਰੀ ਧੀ ਨੇ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੋ?
ਸਤਿ ਸ਼੍ਰੀ ਅਕਾਲ ਮੰਮੀ। ਹਾਂ ਵਧੀਆ, ਤੁਸੀਂ ਠੀਕ ਹੋ?
ਨੀ ਮਸਾਂ ਆਇਆ ਮੇਰੇ ਪੁੱਤ। ਹਾਂ ਠੀਕ ਹੈ ਪੁੱਤ।
ਉਹ ਸਕੂਲ ਦੀਆਂ ਛੁੱਟੀਆਂ ਹੀ ਨਹੀਂ ਹੁੰਦੀਆਂ, ਜੇ ਛੁੱਟੀਆਂ ਹੋਣ ਤਾਂ ਫੇਰ ਹੀ ਆਉਂਗਾ।
ਤੇਰਾ ਜਮੀ ਜੀ ਨਹੀਂ ਕਰਦਾ ਮੇਰੇ ਸੋਹਣੇ ਜਿਹੇ ਪੁੱਤ ਦਾ ਆਉਣ ਨੂੰ ਹੈ, ਨਾਨੀ ਕੋਲ ਜਾਇਆ ਮੈਂ ਮਾੜਾ ਮੋਟਾ ਗੇੜਾ ਮਾਰਿਆ ਮੈਂ ਹੈਂ। ਅੱਜ ਪੁੱਤ ਅੰਦਰ ਹੀ ਆ ਜਾਓ।
ਹੋਰ ਚਲੋ, ਹੋਰ ਠੀਕ ਰਹਿੰਦੇ ਹੋ ਤੁਸੀਂ?
ਹੋਰ ਠੀਕ ਤੇ? ਹਾਂ ਠੀਕ ਹੈ ਪੁੱਤ, ਤੂੰ ਦੱਸ ਪੁੱਤ, ਠੀਕ ਤੇ ਸਾਰੇ ਉੱਥੇ?
ਹਾਂ ਹਾਂ, ਠੀਕ ਠਾਕ।
ਚੱਲ ਨਾ ਤੂੰ ਕੱਲੀ ਆ ਗਈ ਸੰਦੀਪ ਪੁੱਤ, ਪ੍ਰਾਹੁਣਾ ਨਹੀਂ ਆਇਆ?
ਓਹੋ ਮੰਮੀ, ਕੰਮ ਦਾ ਟਾਈਮ ਆ, ਉਹ ਤਾਂ ਕੰਮ ਕਰਦੇ ਤੇ ਤਾਂ ਨਹੀਂ ਆਏ ਹੈਗੇ। ਕੁਛ ਉਹਨਾਂ ਨੂੰ ਅੱਜ ਛੁੱਟੀ ਨਹੀਂ ਸੀ, ਮੈਂ ਕਿਹਾ ਚਲ ਮੈਂ ਯਾਰ ਸਾਹਿਬੇ ਜਾ ਆਉਂਦੇ ਆ।
ਚੱਲ ਠੀਕ ਆ ਪੁੱਤ। ਹਾਂ
ਹੋਰ ਨਹੀਂ, ਮੈਂ ਤਾਂ ਤੁਹਾਨੂੰ ਨਾ ਸਾਹਿਬ ਦੇ ਜਨਮ ਦਿਨ ਵਾਸਤੇ ਕਹਿਣ ਆਈ ਆ।
ਅੱਛਾ ਅੱਛਾ,
ਲੈ ਪੁੱਤ, ਇਹ ਕਹਿਣ ਵਾਲੀ ਕੀ ਗੱਲ ਤੀ, ਅੱਛਾ ਤੇਰੇ ਬਿਨਾਂ ਕਹੀ ਆ ਜਾਂਦੇ।
ਹੋਰ ਸਾਰੇ ਆਇਓ ਚੰਗਾ ਵੀਰੇ।
ਨਾ ਕੋਈ ਗੱਲ ਨਹੀਂ ਭਾਈ, ਸਾਰੇ ਆਵਾਂਗੇ।
ਹਾਂ
ਸਾਰੇ ਆਵਾਂਗੇ ਪੁੱਤ, ਕੱਲਾ ਕੱਲਾ ਤਾਂ ਮੇਰੇ ਦੋਹਤਾ ਆ।
ਉਹ ਤਾਂ ਹੈਗਾ, ਨਾਲੇ ਐਈਂ ਨਾ ਆਇਓ, ਕੁਛ ਬਣ ਕੇ ਆਇਓ, ਪਤਾ ਲੱਗੇ ਵੀ ਸਾਹਿਬ ਦੇ ਨਾਨਕੇ ਆਏ ਨੇ।
ਪੁੱਤ ਬਣ ਕੇ ਆਵਾਂਗੇ, ਸਾਰੇ ਪਿੰਡ ਨੂੰ ਪਤਾ ਲੱਗ ਜੂਗਾ ਵੀ ਹਾਂ ਸਾਹਿਬ ਤੇ ਨਾਨਕੇ ਆਏ ਨੇ। ਬਾਕੀ ਰਹੀ ਗੱਲ ਪੁੱਤ ਦੇਣ ਲੈਣ ਦੀ, ਆ ਤੇਰਾ ਭਾਈ ਬੈਠਾ, ਇਹਦੇ ਨਾਲ ਗੱਲ ਕਰ ਲਾ, ਫਿਰ ਕਹੇਂਗੀ ਆਪਦੇ ਮਰਜ਼ੀ ਦਾ ਲੈ ਆਏ।
ਹਾਂ ਭੈਣੇ, ਦੱਸ ਕੀ ਲੈ ਕੇ ਆਈ ਤੇਰੇ ਵਾਸਤੇ ਫਿਰ?
ਲੈ ਵੀਰੇ, ਦੇਣ ਲੈਣ ਦਾ ਤਾਂ ਤੁਹਾਨੂੰ ਪਤਾ ਹੀ ਆ ਸਾਰਾ, ਲੈ ਕੇ ਕੀ ਆਉਣਾ ਤੁਸੀਂ? ਕੱਪੜਾ ਲੀੜਾ ਤਾਂ ਮੰਮੀ ਪਤਾ ਹੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਹਾਂ, ਉਹ ਤਾਂ ਪਤਾ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਆ?
ਹਾਂ, ਠੀਕ ਠਾਕ, ਤੁਸੀਂ ਦੱਸੋ? ਲੈ ਚਾਹ ਲੈ ਲਓ।
ਕੋਈ ਨਾ।
ਲੈ ਪੁੱਤ, ਪੀ ਲੈ ਚਾਹ।
ਕੱਪੜਾ ਲੀੜਾ ਤਾਂ ਮੰਮੀ ਲੈ ਕੇ ਹੀ ਆਉਂਗੇ
ਸੋਨੂੰ ਲੈ ਕੇ ਆਵਾਂ?
ਨਾ ਬਸ।
ਤੁਸੀਂ।
ਹਾਂ, ਉਹ ਤਾਂ ਲਿਆਵਾਂਗੇ ਪੁੱਤ, ਮੈਨੂੰ ਪਤਾ ਹੀ ਆ ਉਹ ਤਾਂ ਤੁਹਾਡੇ ਪਰਿਵਾਰ ਦਾ ਸਾਰਾ ਲੈ ਕੇ ਆਉਂਗੀ।
ਬਸ ਸਾਹਿਬ ਨੂੰ ਨਾ ਇੱਕ ਕੜਾ ਕਰਾ ਦਿਓ।
ਅੱਛਾ ਧੀਏ, ਆ ਤੇਰੇ ਭਾਈ ਨਾਲ ਕਰ ਲੈ ਪੁੱਤ ਗੱਲ, ਫਿਰ ਦੇਣ ਲੈਣ ਤੈਨੂੰ ਕਿਹਾ ਮੈਂ।
ਭਾਈ ਵੀ ਹੁਣ ਤੁਹਾਡੇ ਨਾਲ ਹੀ ਆ।
ਦੇਖ ਭੈਣੇ, ਮੇਰੀ ਗੱਲ ਦਾ ਗੁੱਸਾ ਤਾਂ ਕਰੀ ਨਾ। ਦੇਖ, ਦੇਣ ਲੈਣ ਤਾਂ ਅਸੀਂ ਕਰਦੀ ਆਏ ਆ, ਪਹਿਲਾਂ ਵੀ ਕਰਿਆ, ਅੱਗੇ ਵੀ ਕਰਾਂਗੇ। ਪਰ ਦੇਖ, ਹੁਣ ਜਨਮ ਦਿਨ ਆ, ਰਹੀ ਗੱਲ ਕੜੇ ਦੀ, ਹੁਣ ਤੈਨੂੰ ਵੀ ਪਤਾ ਸੋਨਾ ਕਿੰਨਾ ਮਹਿੰਗਾ ਹੋ ਰਿਹਾ, ਇੰਨਾ ਮੈਂ ਕਰ ਨਹੀਂ ਸਕਦਾ।
ਲੈ ਸੁਣ ਲਿਆ।
ਕਰੇਗਾ ਪੁੱਤ, ਕਰਨਾ ਪਊਗਾ।
ਉਹ ਮਾਤਾ, ਜਦੋਂ ਮੇਰੇ ਹੱਥ ਵੱਸ ਹੈ ਨਹੀਂ, ਮੈਂ ਕਿੱਥੋਂ ਕਰੂੰਗਾ? ਮੈਨੂੰ ਐ ਤਾਂ ਦੱਸ ਦੇ ਤੂੰ।
ਵੀਰੇ, ਫੇਰ ਕੀ ਹੁੰਦਾ, ਪਹਿਲਾਂ ਪਹਿਲਾਂ ਮੁੰਡੇ ਦਾ ਜਨਮ ਦਿਨ ਆ, ਪਹਿਲਾਂ ਕਿਹੜਾ ਅਸੀਂ ਨੇ ਮਨਾਇਆ, ਇਹ ਤਾਂ ਅਸੀਂ ਐਤਕੀ ਇਹ ਪ੍ਰੋਗਰਾਮ ਰੱਖਿਆ। ਫਿਰ ਤੁਸੀਂ ਐ ਖਾਲੀ ਆਉਂਦੇ ਚੰਗੇ ਨਹੀਂ ਨਾ ਲੱਗਦੇ ਹੈਗੇ। ਆ ਪਿਛਲੇ ਸਾਲ ਨਾ ਮੇਰੀ ਦਰਾਣੀ ਇਹ ਕੁੜੀਏ ਆ, ਦੇਖ ਲੈ ਮੰਮੀ, ਉਹਦੇ ਪੇਕੇ ਕੁੜੀ ਨੂੰ ਚੈਨੀ ਪਾ ਕੇ ਗਏ ਤੇ ਮੇਰੇ ਤਾਂ ਫੇਰ ਵੀ ਮੁੰਡਾ, ਤੁਸੀਂ ਇੱਕ ਕੜਾ ਵੀ ਨਹੀਂ ਪਾ ਸਕਦੇ ਹੈਗੇ।
ਦੇਖ ਭੈਣੇ, ਤੈਨੂੰ ਪਤਾ ਤਾਂ ਹੈਗਾ ਹੁਣ ਸਿਉਨੇ ਰੇਟ 1,30,000 ਹੋ ਰਿਹਾ ਹੁਣ।
ਉਹ ਤਾਂ ਹੁਣ ਹੁੰਦੀ ਆ, ਪਰ ਬਾਈ ਕੁੜੀਆਂ ਦੇ ਨਾ ਬਿਹਾਰ ਤਿਉਹਾਰ ਤੇ ਖੜਨੀ ਪੈਂਦਾ, ਫਿਰ ਰੇਟ ਨਹੀਂ ਦੇਖੇ ਜਾਂਦੇ।
ਤੂੰ ਪੁੱਤ ਫਿਕਰ ਨਾ ਕਰ, ਜਿਵੇਂ ਤੂੰ ਕਹੇਂਗੀ ਉਵੇਂ ਜੁਕਰੀ ਕਰਾਂਗੇ। ਤੈਨੂੰ ਅਸੀਂ ਇੱਥੇ ਨਾਰਾਜ਼ ਨਹੀਂ ਹੋਣ ਦਿੰਦੇ ਪੁੱਤ।
ਮੰਮੀ ਜੀ, ਤੁਸੀਂ ਇੱਥੇ ਗਲਤ ਹੋ, ਅਸੀਂ ਆਪਦਾ ਘਰ ਵੀ ਦੇਖਣਾ।
ਨਾ ਮੈਨੂੰ ਐ ਦੱਸ, ਘਰ ਨੂੰ ਕੀ ਹੋਇਆ ਵੇ? ਭੁੱਖੇ ਮਰਦੇ ਹੋ ਤੁਸੀਂ? ਇੱਕ ਤਾਂ ਮੇਰੇ ਜਵਾਕੜੀ ਆ, ਕੋਈ ਪੰਜ ਸੱਤ ਨਹੀਂ ਹੈਗੀਆਂ, ਉਸੇ ਦਿਨ ਦੇ ਔਖੇ ਹੁੰਦੇ ਹੋ ਤੁਸੀਂ।
ਉਹ ਮਾਤਾ, ਔਖੇ ਹੋਣ ਵਾਲੀ ਗੱਲ ਨਹੀਂ ਹੈਗੀ, ਮੈਂ ਤੈਨੂੰ ਗੱਲਾਂ ਇਹ ਤਾਂ ਕਹਿਣਾ, ਦੇਖ ਜਦੋਂ ਵੀ ਕੋਈ ਕਾਰ ਵਿਹਾਰ ਹੁੰਦਾ ਆਪਾਂ ਵੱਧ ਚੜ ਕੇ ਦਿੰਨੇ ਆ, ਆਪਦੀ ਹੈਸੀਅਤ ਤੋਂ ਵੱਧ ਦਿੰਨੇ ਆ ਇਹਨੂੰ, ਪਰ ਇਹਨੂੰ ਵੀ ਸਮਝਣਾ ਚਾਹੀਦਾ ਵੀ ਮੇਰਾ ਪੇਕੇ ਪਰਿਵਾਰ ਕਿਹੋ ਜਿਹਾ, ਐਵੇਂ ਬਿਨਾਂ ਗੱਲ ਤੋਂ ਉੱਥੇ ਆਪਣੀ ਠੁੱਕ ਬਣਾਉਂਦੀ ਆ, ਹੁਣ ਇਹਨੂੰ ਰੋਕਣਾ ਪੈਣਾ।
ਨਾ ਚ ਠੁੱਕ ਵਾਲੀ ਕਿਹੜੀ ਗੱਲ ਆ ਭਾਈ? ਚੱਕ ਕੇ ਮੂੰਹ ਕਹਿ ਤਾ ਠੁੱਕ ਬਣਾਉਂਦੀ ਆ ਇਹ। ਜੇ ਕੁਛ ਲੈ ਕੇ ਜਾਂਦੀ ਆ, ਤੁਹਾਡੀ ਉਹ ਇੱਜ਼ਤ ਬਣਦੀ ਆ ਇਸ ਗੱਲ 'ਚ ਵੀ ਹਾਂ ਭਾਈ ਇਹਦੇ ਪੇਕੇ ਦਿੰਦੇ ਨੇ।
ਮੰਮੀ ਚੱਲ ਰਹਿਣ ਦੋ, ਵੀਰੇ ਨੂੰ ਤਾਂ ਐਂ ਲੱਗਦਾ ਵੀ ਜਦੋਂ ਮੈਂ ਆਉਣੀ ਆ ਇਹਨਾਂ ਦਾ ਖਰਚਾ ਹੀ ਕਰਾ ਕੇ ਜਾਂਦੀ ਆ, ਪਰ ਇਹਨਾਂ ਨੂੰ ਨਹੀਂ ਪਤਾ ਹੈਗਾ ਜੇ ਮੈਂ ਇੱਥੋਂ ਕੁਝ ਲੈ ਕੇ ਜਾਂਦੀ ਆ ਨਾ ਤਾਂ ਇੱਜ਼ਤ ਵੀ ਇਹਨਾਂ ਦੀ ਹੀ ਬਣਦੀ ਆ ਉੱਥੇ।
ਦੇਖ ਭੈਣੇ, ਜਿਹੜੀਆਂ ਤੂੰ ਨਾ ਸਾਡੀਆਂ ਝੂਠੀਆਂ ਜੇ ਇੱਜ਼ਤਾਂ ਬਣਾਉਣੀਆਂ, ਜੇ ਤੂੰ ਨਾ ਵੀ ਬਣਾਵੇਂ ਨਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ, ਜਦੋਂ ਤੇਰਾ ਅਸੀਂ ਰਿਸ਼ਤਾ ਕਰਿਆ ਤੀ, ਅਸੀਂ ਵਿਚੋਲੇ ਨਾਲ ਗੱਲ ਕਰੀ ਤੀ ਵੀ ਦੇਖ ਭਾਈ, ਸਾਤੋਂ ਅੱਗੇ ਕੋਈ ਡਿਮਾਂਡਾਂ ਪੂਰੀਆਂ ਹੋਣੀਆਂ ਨਹੀਂ ਹੈਗੀਆਂ ਜਿਵੇਂ ਤੂੰ ਹੁਣ ਕਰਦੀ ਆ। ਪਰ ਮੈਨੂੰ ਐਂ ਵੀ ਲੱਗਦਾ ਜਿਵੇਂ ਤੇਰੇ ਸੱਸ ਸਹੁਰਾ ਭੋਲੇ ਜਿਹੇ ਨੇ ਵੀ ਤੈਨੂੰ ਗਈ ਨੂੰ ਉਹ ਪੁੱਛਦੇ ਨਹੀਂ ਹੋਣਗੇ ਵੀ ਤੂੰ ਆਪਦੇ ਪੇਕਿਆਂ ਤੋਂ ਕੀ ਲੈ ਕੇ ਆਈ ਆ, ਵੀ ਸਾਨੂੰ ਦਿਖਾ ਤੂੰ।
ਵੀਰੇ, ਉਹ ਤਾਂ ਨਹੀਂ ਕਹਿੰਦੇ ਹੈਗੇ ਵੀ ਤੂੰ ਕੀ ਲੈ ਕੇ ਆਈ ਆ, ਪਰ ਮੇਰਾ ਵੀ ਫਰਜ਼ ਬਣਦਾ ਨਾ ਉਹਨਾਂ ਨੂੰ ਦਿਖਾਉਣ ਦਾ। ਜਦੋਂ ਮੇਰੀ ਜਠਾਣੀ ਆਉਂਦੀ ਆ ਨਾ, ਉਹ ਸਾਰਾ ਕੁਝ ਉਹਨਾਂ ਦੇ ਮੂਹਰੇ ਰੱਖ ਦਿੰਦੀ ਆ, ਫਿਰ ਮੈਂ ਕਿਉਂ ਨਾ ਦਿਖਾਵਾਂ ਉਹਨਾਂ ਨੂੰ? ਮੇਰਾ ਵੀ ਫਰਜ਼ ਬਣਦਾ ਦਿਖਾਉਣ ਦਾ।
ਦੇਖ ਭੈਣੇ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਜੇ ਮੇਰੀ ਜੇਬ 'ਚ 1000 ਰੁਪਈਆ ਤਾਂ ਮੈਂ ਤੈਨੂੰ 1000 ਦੀ ਚੀਜ਼ ਦਵਾ ਸਕਦਾ, ਜੇ ਮੇਰੀ ਜੇਬ 'ਚ 20,000 ਰੁਪਈਆ ਤਾਂ ਮੈਂ ਤੈਨੂੰ 20,000 ਦੀ ਚੀਜ਼ ਦਵਾ ਸਕਦਾ। ਪਰ ਜੇ ਤੂੰ ਮੈਨੂੰ ਕਹੇਂਗੀ ਜੇਬ 'ਚ ਮੇਰੇ 1000 ਰੁਪਈਆ, ਬਈ ਮੈਨੂੰ 20,000 ਦੀ ਚੀਜ਼ ਦਵਾ ਦੇ, ਉਹ ਨਹੀਂ ਮੈਂ ਦਵਾ ਸਕਦਾ। ਮੈਂ ਓਨੀ ਕਰ ਸਕਦਾ। ਦੇਖ ਮਾਤਾ, ਮੈਂ ਕਰਜ਼ਾ ਚੱਕ ਕੇ ਇਹਦੇ ਲੋੜਾਂ ਨਹੀਂ ਪੂਰੀਆਂ ਕਰ ਸਕਦਾ।
ਵੇ ਕੀ ਹੋ ਗਿਆ ਤੈਨੂੰ, ਕਿਵੇਂ ਬੋਲਦਾ ਤੂੰ?
ਮੰਮੀ, ਪਰਮੀਤ ਨੇ ਬਿਲਕੁਲ ਸਹੀ ਕਿਹਾ। ਦੀਦੀ, ਨਾਲੇ ਤੁਸੀਂ ਵੀ ਸੋਚੋ ਵੀ ਤੁਹਾਡੇ ਭਰਾ ਨੇ ਤੁਹਾਨੂੰ ਅੱਜ ਤੱਕ ਕਦੇ ਕੁਝ ਨਹੀਂ ਕਿਹਾ। ਤੁਸੀਂ ਜਿੰਨੀ ਵੀ ਚੀਜ਼ ਮੰਗਦੇ ਹੋ, ਜਿੰਨਾ ਵੀ ਸਮਾਨ ਮੰਗਦੇ ਹੋ, ਓਨੀ ਤੁਹਾਨੂੰ ਦਿੰਦੇ ਨੇ। ਨਾਲ ਫਿਰ ਤੁਸੀਂ ਇਹ ਵੀ ਸੋਚੋ ਵੀ ਇਹਨਾਂ ਦੀ ਕਿੰਨੀ ਕੁ ਆਮਦਨ ਆ, ਆਪਣੇ ਕਿੰਨੀ ਕੁ ਜਾਇਦਾਦ ਆ, ਉਹਦੇ ਵਿੱਚੋਂ ਵੀ ਫੇਰ ਵੀ ਉਹ ਤੁਹਾਨੂੰ ਕਦੇ ਤੁਹਾਡਾ ਕਹਿਣਾ ਨਹੀਂ ਮੋੜਦੇ ਹੈਗੇ। ਤੁਸੀਂ ਕਿਉਂ ਆਪਣੇ ਭਰਾ ਦਾ ਗਲਾ ਘੋਟੀ ਜਾਂਦੇ ਹੋ? ਨਾਲੇ ਦੀਦੀ, ਇੱਕ ਭੈਣ ਤੋਂ ਵੱਧ ਭਰਾ ਦੇ ਹਾਲਾਤ ਕੌਣ ਸਮਝ ਸਕਦਾ? ਜੇ ਤੁਸੀਂ ਫੇਰ ਵੀ ਚਾਹੁੰਦੇ ਹੋ ਵੀ ਅਸੀਂ ਕਰਜ਼ਾ ਚੱਕ ਕੇ ਤੁਹਾਡੀਆਂ ਮੰਗਾਂ ਪੂਰੀਆਂ ਕਰੀਏ, ਤਾਂ ਸਾਡੇ ਤੋਂ ਇਹ ਨਹੀਂ ਹੋ ਸਕਦਾ। ਫਿਰ ਸਾਨੂੰ ਮਾਫ ਕਰਿਓ, ਕਿਉਂਕਿ ਜਦੋਂ ਦੀਦੀ ਰਿਸ਼ਤੇ ਬੋਝ ਬਣ ਜਾਂਦੇ ਨਾ, ਤਾਂ ਬੰਦਾ ਉਸ ਤੋਂ ਪੈਰ ਪਿੱਛੇ ਪੱਟ ਲੈਂਦਾ। ਨਾਲੇ ਤੁਸੀਂ ਇਸ ਘਰ ਦੀ ਧੀ ਹੋ, ਧੀ ਬਣ ਕੇ ਰਹੋ। ਇਹ ਨਾ ਹੋਵੇ ਕਿ ਇਹ ਸਾਡੇ ਤੇ ਤੁਸੀਂ ਬੋਝ ਬਣ ਜਾਓ, ਅਸੀਂ ਤੁਹਾਡੇ ਤੋਂ ਮੂੰਹ ਫੇਰ ਲਈਏ।
ਤੂੰ ਚੁੱਪ ਕਰ ਨੀ, ਤੂੰ ਸਾਡੇ 'ਚ ਬੋਲਣ ਵਾਲੀ ਕੌਣ ਹੁੰਨੀ ਆ?
ਮੰਮੀ, ਹਰਪ੍ਰੀਤ ਨੇ ਸਹੀ ਕਿਹਾ, ਜਿੰਨਾ ਸਾਡੀ ਜੇਬ ਚੱਲੂਗੀ ਨਾ, ਅਸੀਂ ਓਨੀ ਦੇ ਸਕਦੇ ਹਾਂ, ਉਹ ਤੋਂ ਵੱਧ ਨਹੀਂ ਅਸੀਂ ਦੇ ਸਕਦੇ।
ਹਾਂ ਵੀਰੇ, ਤੁਸੀਂ ਠੀਕ ਕਿਹਾ। ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਮੈਂ ਆਪਦੀ ਦਰਾਣੀ ਦੀ ਰੀਸ ਕਰਦੇ ਕਰਦੇ ਕਦੋਂ ਸੋਨੂੰ ਇੰਨਾ ਤੰਗ ਕਰਨ ਲੱਗੀ। ਚਲੋ ਛੱਡੋ, ਤੁਸੀਂ ਮੈਨੂੰ ਹੁਣ ਮਾਫ ਕਰ ਦਿਓ। ਅੱਗੇ ਤੋਂ ਨਾ ਜੇ ਮੇਰਾ ਵੀਰਾ ਮੈਨੂੰ 1000 ਰੁਪਈਆ ਵੀ ਦੇਊਗਾ ਨਾ, ਮੈਂ ਉਸੇ 'ਚ ਸਾਰ ਲੂੰਗੀ, ਮੈਂ ਉਹੀ ਖੁਸ਼ ਹੋ ਕੇ ਲਊਂਗੀ ਤੁਹਾਡੇ ਤੋਂ।
ਦੇਖ ਭੈਣੇ, ਇਹ 'ਚ ਕੋਈ ਮਾਫੀ ਵਾਲੀ ਗੱਲ ਨਹੀਂ ਹੈਗੀ। ਮੈਂ ਤਾਂ ਤੈਨੂੰ ਇਹ ਗੱਲ ਕਹਿਣਾ ਵੀ ਜਿਹੜੇ ਇਹ ਰਿਸ਼ਤੇ ਹੁੰਦੇ ਨੇ ਨਾ, ਇਹਨੂੰ ਰਿਸ਼ਤਿਆਂ ਨੂੰ ਰਿਸ਼ਤਿਆਂ ਦੀ ਤਰ੍ਹਾਂ ਰੱਖੋ। ਇੱਕ ਦੂਜੇ ਨੂੰ ਨੀਵਾਂ ਝੁਕਾਉਣ ਦੇ ਚੱਕਰ 'ਚ ਆਪਾਂ ਆਪਦੇ ਰਿਸ਼ਤੇ ਵੀ ਖਰਾਬ ਕਰ ਲੈਂਦੇ ਹਾਂ।
ਉਹ ਤਾਂ ਹੈਗਾ ਵੀਰੇ, ਜਿਹੜੀ ਗੱਲ ਤੁਸੀਂ ਨੇ ਅੱਜ ਮੈਨੂੰ ਕਹੀ ਆ, ਅੱਜ ਦੱਸੀ ਆ, ਜੇ ਇਹੀ ਗੱਲ ਤੁਸੀਂ ਮੈਨੂੰ ਪਹਿਲਾਂ ਸਮਝਾ ਦਿੰਦੇ, ਕਾਹਨੂੰ ਆਪਣੇ ਰਿਸ਼ਤੇ ਖਰਾਬ ਹੁੰਦੇ।
ਹਾਂ ਦੀਦੀ, ਤੇਰੇ ਵੀਰੇ ਨੇ ਸਹੀ ਕਹੀ ਆ ਗੱਲ। ਤੁਸੀਂ ਤਾਂ ਇਹਨਾਂ ਨੂੰ ਤੰਗ ਕਰੀਂਗੇ, ਮੈਨੂੰ ਆਹ ਚਾਹੀਦਾ, ਆਹ ਚਾਹੀਦਾ, ਪਰ ਤੁਹਾਨੂੰ ਇਹ ਨਹੀਂ ਪਤਾ ਆਪਣੇ ਘਰ ਦੇ ਹਾਲਾਤ ਹੁਣ ਕਿੰਨੇ ਜ਼ਿਆਦਾ ਖਰਾਬ ਹੋ ਰਹੇ ਨੇ। ਪਰ ਇਹਨਾਂ ਨੇ ਫੇਰ ਵੀ ਤੈਨੂੰ ਮਨਾ ਨਹੀਂ ਕਰਿਆ ਹੈਗਾ। ਫੇਰ ਵੀ ਇਹਨਾਂ ਨੇ ਆਪਣੇ ਦੋਸਤ ਤੋਂ ਪੈਸੇ ਵਿਆਜ ਤੇ ਚੱਕ ਕੇ ਸੋਨੂੰ 14,000 ਰੁਪਇਆ ਉਦੋਂ ਲਿਆ ਕੇ ਦਿੱਤਾ, 10,000 ਮੰਮੀ ਨੂੰ ਦਿੱਤਾ ਤੇ 4000 ਜਿਹੜਾ ਤੁਸੀਂ ਬਾਅਦ ਚ ਕਰਕੇ ਆਏ ਹੋ ਬਾਣੀਏ ਦਾ, ਉਹ ਦਿੱਤਾ। ਬਹੁਤ ਜ਼ਿਆਦਾ ਔਖੇ ਹਾਲਾਤ ਨੇ ਦੀਦੀ ਆਪਣੇ ਘਰ ਦੇ, ਪਰ ਤੁਹਾਨੂੰ ਤੁਹਾਡੇ ਭਰਾ ਨੇ ਕਦੇ ਵੀ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ ਹੈਗਾ।
ਮੈਂ ਬਹੁਤ ਸ਼ਰਮਿੰਦਾ ਭਾਬੀ, ਮੇਰੇ ਕਰਕੇ ਮੇਰਾ ਭਾਈ ਕਰਜ਼ੇ ਥੱਲੇ ਦਬ ਗਿਆ। ਮੰਮੀ, ਤੁਸੀਂ ਤਾਂ ਮੈਨੂੰ ਦੱਸ ਸਕਦੇ ਤੇ ਨਾ ਵੀ ਵੀਰੇ ਦੇ ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਮੈਂ ਕਾਹਨੂੰ ਇੰਨਾ ਔਖਾ ਕਰਦੀ ਇਹਨਾਂ ਨੂੰ।
ਪੁੱਤ, ਮੈਂ ਤੈਨੂੰ ਕੀ ਦੱਸਦੀ, ਤੂੰ ਤਾਂ ਜਦ ਵੀ ਆਉਂਦੀ ਰੁੱਸ ਕੇ ਬਹਿ ਜਾਂਦੀ। ਮੈਂ ਤੈਨੂੰ ਖੁਸ਼ ਰੱਖਣ ਦੀ ਮਾਰੀ ਇਹ ਜਵਾਕ ਦਾ ਗਲ ਘੋਟੀ ਗਈ ਪੁੱਤ ਮੈਂ।
ਮੰਮੀ, ਉਹ ਤਾਂ ਹੈਗਾ, ਮੈਂ ਵੀ ਤੁਹਾਡੀ ਧੀ ਆ। ਬਾਈ, ਤੂੰ ਵੀ ਕਹਿ ਸਕਦਾ ਸੀ, ਮੈਂ ਤੇਰੀ ਛੋਟੀ ਭੈਣ ਆ। ਜੇ ਤੂੰ ਮੈਨੂੰ ਇੱਕ ਵਾਰ ਕਹਿ ਦਿੰਦਾ, ਮੈਂ ਤੁਹਾਡੇ ਤੋਂ ਉੱਪਰ ਨਹੀਂ ਹੋ ਕੇ ਚੱਲਦੀ ਤੀ। ਅੱਜ ਜਿਹੜੀ ਮੈਨੂੰ ਬੇਸ਼ਰਮੀ ਆ ਰਹੀ ਹੈ ਨਾ, ਉਹਦਾ ਤੁਹਾਨੂੰ ਕੋਈ ਅੰਦਾਜ਼ਾ ਵੀ ਨਹੀਂ ਹੈਗਾ।
ਚਲੋ ਕੋਈ ਗੱਲ ਨਹੀਂ ਦੀਦੀ।
ਚੱਲ ਕੋਈ ਨਹੀਂ ਭੈਣੇ, ਬੇਸ਼ਰਮੀ ਦੀ ਕੋਈ ਗੱਲ ਨਹੀਂ। ਤੈਨੂੰ ਪਤਾ ਲੱਗ ਗਿਆ ਆਪਣੇ ਘਰ ਦਾ ਹਾਲਾਤ ਵੀ ਕੀ ਹਾਲਾਤ ਨੇ ਆਪਣੇ ਘਰ ਦੇ, ਅੱਗੇ ਤੋਂ ਧਿਆਨ ਰੱਖੀ ਬਸ।
ਉਹ ਤਾਂ ਹੈਗਾ ਵੀਰੇ, ਕੋਈ ਗੱਲ ਨਹੀਂ। ਅੱਗੇ ਤੋਂ ਨਾ ਜੇ ਤੂੰ ਮੈਨੂੰ 10 ਚੋਂ 5 ਦੇਵੇਂਗਾ, ਮੈਂ ਉਹ ਵੀ ਖੁਸ਼ ਹੋ ਕੇ ਲਊਂਗੀ।
ਨਾ ਨਾ ਭੈਣੇ, ਐ ਤਾਂ ਮੈਂ ਵਧੀਆ ਕਰੂੰਗਾ, ਪਰ ਇਹ ਗੱਲ ਕਹਿਣਾ ਵੀ ਓਨਾ ਕਰੀਂ ਜਿੰਨਾ ਮੈਂ ਕਰ ਸਕਦਾ।
ਹਾਂ ਨਾ, ਕੋਈ ਨਾ ਵੀਰੇ। ਮੰਮੀ, ਤੁਸੀਂ ਵੀ ਮੇਰੀ ਗੱਲ ਸੁਣ ਲਓ, ਮੇਰੇ ਖਾਤਰ ਨਾ ਅੱਗੇ ਤੋਂ ਵੀਰੇ ਉਹਨਾਂ ਨੂੰ ਤੰਗ ਨਹੀਂ ਕਰਨਾ ਹੈਗਾ।
ਠੀਕ ਹੈ ਪੁੱਤ, ਜੇ ਤੂੰ ਖੁਸ਼ ਰਹੇਗੀ, ਮੈਂ ਤਾਂ ਇਹਨਾਂ ਨੂੰ ਜਮਾ ਤੰਗ ਨਹੀਂ ਕਰਦੀ ਹੈਗੀ।
ਆਹੋ, ਤੇ ਨਾਲੇ ਹਾਂ, ਹੁਣ ਇਹ ਨਾ ਸੋਚੇ ਵੀ ਅਸੀਂ ਨੇ ਸਾਹਿਬ ਦੇ ਜਨਮ ਦਿਨ ਤੇ ਆਉਣਾ ਨਹੀਂ ਹੈਗਾ। ਸਾਰੇ ਆਇਓ, ਠੀਕ ਆ? ਚਾਹੇ ਕੱਪੜੇ ਵੀ ਨਾ ਲੈ ਕੇ ਆਇਓ।
ਨਾ ਨਾ, ਕਿਉਂ ਨਹੀਂ ਲੈ ਕੇ ਆਵਾਂਗੇ?
ਐ ਤਾਂ ਪੁੱਤ ਜਿੰਨਾ ਕੁ ਸਰੂਗਾ ਨੂੰ ਤਾਂ ਲੈ ਕੇ ਹੀ ਆਵਾਂਗੇ।
ਹਾਂ।
ਹਾਂ ਦੀਦੀ, ਇਹ ਨਾ ਤੁਸੀਂ ਗੱਲ ਸੋਚੋ, ਅਸੀਂ ਜਿੰਨਾ ਸਾਡੇ ਤੋਂ ਸਰੂਗਾ ਨਾ ਉਸ ਤੋਂ ਵੱਧ ਲੈ ਕੇ ਆਵਾਂਗੇ, ਠੀਕ ਆ?
ਵੱਧ ਲੈ ਕੇ ਆਵਾਂਗੇ ਪੁੱਤ ਐ ਤਾਂ।
ਉਹ ਤਾਂ ਮੈਨੂੰ ਪਤਾ ਹੀ ਆ, ਤੁਸੀਂ ਪਹਿਲਾਂ ਵੀ ਮੈਨੂੰ ਬਹੁਤ ਦਿੰਦੇ ਹੋ।
ਹੂੰ।
ਹਾਂ, ਠੀਕ ਆ।
ਜਾ ਵੀ ਰੋਟੀ ਤਿਆਰ ਕਰ ਲੈ ਜਾ ਕੇ, ਚੱਲ।
ਪੁੱਤ, ਧੀਆਂ ਤੋਂ ਭੈਣ ਭਾਈ ਮਾਂ ਬਾਪ ਕੋਈ ਲੁਕੋ ਕੇ ਨਹੀਂ ਰੱਖਦਾ ਹੁੰਦਾ।
ਉਹ ਤਾਂ ਹੈਗਾ ਮੰਮੀ, ਬਸ ਕਈ ਵਾਰ ਨਾ ਧੀਆਂ ਹੀ ਲਾਲਚ ਜ਼ਿਆਦੇ ਆ ਜਾਂਦੀਆਂ ਨੇ।
ਲਾਲਚ ਚ ਪੈ ਜਾਂਦੀ ਪੁੱਤ, ਹਾਂ।
ਮੈਂ ਬਸ ਆਪਦੀ ਦਰਾਣੀ ਨੂੰ ਦੇਖ ਕੇ ਆਪਦਾ ਘਰ ਭੁੱਲ ਗਈ ਵੀ ਮੇਰਾ ਪਿੱਛੋਂ ਘਰ ਕਿਵੇਂ ਦਾ।
ਪੁੱਤ, ਕਿਸੇ ਦੇ ਮਗਰ ਨਾ ਲੱਗੇ, ਆਪਦੇ ਭਾਈ ਦਾ ਘਰ ਵੀ ਦੇਖੇ, ਭਾਈ ਭੈਣ ਦੇ ਘਰ ਕਣੀ ਵੀ ਦੇਖੇ।
ਚੱਲ ਕੋਈ ਨਹੀਂ ਭੈਣੇ।
ਉਹ ਤਾਂ ਹੈਗਾ ਮੰਮੀ।
ਹਾਂ।
ਚਲੋ, ਮੇਰੇ ਤੋਂ ਗਲਤੀ ਹੋ ਗਈ, ਫੇਰ ਵੀ ਸਮੇਂ ਸਿਰ ਮੈਨੂੰ ਸੋਨੇ ਅੱਖਾਂ ਖੋਲਤੀਆਂ ਮੇਰੀਆਂ।
ਉਹ ਬੌਲੀ, ਬੱਸ ਕਰ, ਕੋਈ ਨਹੀਂ, ਬੱਸ ਕਰ ਯਾਰ, ਰੋਟੀ ਪਾਣੀ ਖਾ ਲੈ ਜਾ ਕੇ ਹੁਣ।
ਚਲੋ ਕੋਈ ਨਾ, ਤੁਸੀਂ ਵੀ ਖਾ ਲਓ, ਆ ਜਾਓ ਰਸੋਈ ਤੇ ਖਾ ਲੈਂਦੇ ਆ ਗਰਮ ਗਰਮ।
ਕੋਈ ਨੀ। ਹਾਂ।
ਹਾਂ, ਸਾਰੇ ਉੱਥੇ ਹੀ ਖਾ ਲਓ ਪੁੱਤ।
ਹੋਰ ਚਲੋ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। I hope ਤੁਹਾਨੂੰ ਜਿਹੜੀ ਆਪਣੀ ਅੱਜ ਦੀ ਵੀਡੀਓ ਆ ਜ਼ਰੂਰ ਪਸੰਦ ਆਈ ਹੋਊਗੀ।
ਹਾਂਜੀ, ਤੁਸੀਂ ਨੇ ਆਪਣੀ ਵੀਡੀਓ ਦੇਖ ਹੀ ਲਈ ਹੋਣੀ। ਆਪਾਂ ਨੇ ਇਹ ਵੀਡੀਓ ਰਾਹੀਂ ਇਹੀ ਸੰਦੇਸ਼ ਦਿੱਤਾ ਵੀ ਆਪਾਂ ਨੂੰ ਆਪਣੇ ਰਿਸ਼ਤਿਆਂ ਦੀ ਝੂਠੀ ਠੁੱਕ ਨਹੀਂ ਬਣਾਉਣੀ ਚਾਹੀਦੀ ਤੇ ਇੱਕ ਦੂਜੇ ਦੀ ਨਕਲ ਕਰਦੇ ਹੋਏ ਆਪਾਂ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਆ। ਤੇ ਬਾਕੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ।
ਸ਼ੇਅਰ ਕਰ ਲਿਆ ਕਰੋ ਭਾਈ, ਅਗਲੇ ਗਾਹਾਂ ਭੇਜ ਦਿਆ ਕਰੋ ਤੁਸੀਂ ਵੀਡੀਓ।
ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ।
ਹਾਂਜੀ, ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ Desi Home Cooking, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ।